ਬਸ ਬੋਲਣੇ ਇਹਨਾਂ ਨੂੰ ਚੁਟਕਲੇ ਜਿੰਨੇ ਮਰਜ਼ੀ ਯਾਰ। ਪਹਿਲਾਂ ਇੰਨੇ ਚਾਅ ਨਾਲ ਸੁਣਦੇ ਭਗਵੰਤ ਮਾਨ ਹੈਗਾ, ਚੰਨੀ ਤੇ ਤਵਾ ਲਾਤਾ, ਇਹ ਤੇ ਲਾਤਾ ਤਵਾ, ਉਹ ਹੁਣ ਤਾਂ ਸ਼ਕਲ ਦੇਖ ਕੇ ਗੁੱਸਾ ਚੜਨ ਲੱਗ ਗਿਆ ਬਈ ਜੀ। ਜਿਵੇਂ ਹੁਣ ਆਹ ਫੜਿਆ ਨਾ ਪੋਸਟਰ, ਉਵੇਂ ਆਮ ਆਦਮੀ ਆਮ ਆਦਮੀ ਪਾਰਟੀ ਦੇ ਝੰਡੇ ਫੜੇ ਹੋਏ ਹੁੰਦੇ ਸੀਗੇ, ਅਸੀਂ ਨਾਰੇ ਲਾਉਂਦੇ ਫਿਰਦੇ ਹੁੰਦੇ ਸੀਗੇ, ਅਸੀਂ ਹੀ ਸੀਗੇ ਉਹ। ਮੁੜ ਕੇ ਹੁਣ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਹੋਇਆ ਕੱਖ ਨਹੀਂ ਇਹਨਾਂ ਤੋਂ, ਅਸੀਂ ਫਿਰ ਆਪਦੇ ਚੱਕ ਲਏ ਹੁਣ।
ਇਹਦਾ ਕਹਿੰਦੇ ਸੀਗੇ ਨੀਂਹ ਪੱਥਰ ਤਾਂ ਮੁਰਦਿਆਂ ਦੇ ਲੱਗਦੇ ਹੁੰਦੇ ਨੇ, ਨੀਂਹ ਪੱਥਰ ਤਾਂ ਰਾਜ ਮਿਸਤਰੀ ਦਾ। ਕਿ ਭਗਵੰਤ ਮਾਨ, ਹਰਜੋਤ ਬੈਂਸ ਜਾਂ ਉਹਦੇ 'ਚ ਇੱਕ ਹੋਰ ਲੋਕਲ ਐਮਐਲਏ, ਉਹਨਾਂ 'ਚੋਂ ਰਾਜ ਮਿਸਤਰੀ ਕਿਹੜਾ ਹੈਗਾ?
ਹੈਗਾ। ਹੁਣ ਤਾਂ ਸਾਨੂੰ ਆਪਦੇ ਆਪ ਤੇ ਨਾਲੇ ਤਾਂ ਗੁੱਸਾ ਆਉਂਦਾ ਹੈਗਾ, ਨਾਲੇ ਤਰਸ ਆਉਂਦਾ ਹੈਗਾ। ਗੁੱਸਾ ਇਸ ਗੱਲੋਂ ਆਉਂਦਾ ਵੀ ਵੋਟਾਂ ਪਾਤੀਆਂ ਇਹਨਾਂ ਨੂੰ, ਵੀ ਕਿਵੇਂ ਚੌੜੇ ਹੋ ਹੋ ਕੇ ਪਾਈਆਂ ਹਨਾ, ਵੀ ਮੂਹਰੇ ਭੱਜੇ ਫਿਰਦੇ ਸੀਗੇ। ਤਰਸ ਇਸ ਕਰਕੇ ਆਉਂਦਾ ਯਾਰ ਵੀ ਹਲੇ ਵੀ ਧੱਕੇ ਖਾ ਰਹੇ ਆਂਗੇ। ਇਹਨਾਂ ਨੇ ਤਾਂ ਜਮੀ ਠੰਡੇ ਬਸਤੇ 'ਚ ਪਾਤਾ ਕੰਮ, ਕਰੀ ਹੀ ਕੱਖ ਨਹੀਂ, ਜਮੀ ਨਖਿੱਧ ਸਰਕਾਰ ਹੁਣ ਤੱਕ ਦੀ। ਜਿਹੜਾ ਵਿਕਾਸ ਉਹਨਾਂ ਨੇ ਸੱਤਰ ਸਾਲਾਂ 'ਚ ਕਰਿਆ ਸੀਗਾ, ਇਹਨਾਂ ਨੇ ਤਿੰਨ ਸਾਲਾਂ 'ਚ ਮਿੱਟੀ ਪਲੀਤ ਕਰਤੀ ਉਹਦੀ ਵੀ। ਜੇ ਇੰਨੇ ਜਿੰਨੇ ਪੈਸਿਆਂ ਦੇ ਇਹਨਾਂ ਨੇ ਫਲੈਕਸ ਲਾਏ ਨੇ ਨਾ, ਉਹਨੇ ਦੇ ਵਿੱਚ ਟੀਚਰ ਭਰਤੀ ਕਰ ਲੈਂਦੇ, ਸਾਰੇ ਖੁਸ਼ ਹੋ ਜਾਂਦੇ। ਇਹ ਹਰ ਗਲੀ, ਹਰ ਮੋੜ, ਹਰ ਮਤਲਬ ਆਪਾਂ ਮਹੱਲੇ ਦੇ ਵਿੱਚ ਜਾ ਕੇ ਦੇਖੀਏ, ਵੀਹ ਵੀਹ ਪੋਸਟਰ ਇਹਨਾਂ ਦੀ ਐਂਟਰੀ ਦੇ ਉੱਤੇ ਹੁੰਦੇ ਨੇ। ਆ ਹੁਣ ਪਿੱਛੇ ਐਮਸੀ ਦੀਆਂ ਇਲੈਕਸ਼ਨਾਂ ਆਈਆਂ ਸੀਗੀਆਂ, ਮਹੱਲਿਆਂ 'ਚ ਨਹੀਂ ਵੜਨ ਦਿੱਤੇ ਹੈਗੇ। ਪਰ ਹੁਣ ਸਤਾਈ ਦੇ ਵਿੱਚ ਇਹਨਾਂ ਨੂੰ ਪਹਿਲਾਂ ਹੀ ਪਤਾ, ਇੰਟਿਊਸ਼ਨ ਹੈਗੀ ਆ ਇਹਨਾਂ ਨੂੰ ਵੀ ਹੁਣ ਸਾਡਾ ਕੰਮ ਹੋਣਾ ਨਹੀਂ, ਜਿੰਨਾ ਖਾਧਾ ਜਾਂਦਾ ਖਾ ਲਓ। ਮਿਲਦੇ ਤੱਕ ਨਹੀਂ, ਜਦੋਂ ਇਹਨਾਂ ਨੂੰ ਪਤਾ ਲੱਗਦਾ ਅੱਜ ਧਰਨਾ ਹੈਗਾ, ਉਦਣੇ ਕੋਠੀ ਤੋਂ ਬਾਹਰ ਹੋ ਜਾਂਦੇ ਨੇ ਇਹ। ਕਿਤੇ ਵੀ ਲਾ ਲਓ, ਸੰਗਰੂਰ ਲਾ ਲਓ, ਸੰਗਰੂਰ ਧਰਨਾ ਲੱਗਦਾ, ਸਾਨੂੰ ਕੋਠੀ ਦੇ ਗੇਟ ਤੱਕ ਨਹੀਂ ਪਹੁੰਚਣ ਦਿੱਤਾ ਜਾਂਦਾ। ਭਰਤੀਆਂ ਕਰਨੀਆਂ ਤੇ ਕੀ ਸੀ ਇਹਨਾਂ ਨੇ, ਜਿਹੜੀਆਂ ਪਹਿਲਾਂ ਦੀਆਂ ਸੀਗੀਆਂ ਲੰਕਦੀਆਂ ਭਰਤੀਆਂ, ਸਰਕਾਰ ਨੇ ਕੱਢੀਆਂ ਹੋਈਆਂ ਪੋਸਟਾਂ, ਇਹਨਾਂ ਤੋਂ ਉਹ ਤੱਕ ਨਹੀਂ ਪੂਰੀਆਂ ਹੋਈਆਂ। ਉਹਨਾਂ ਦਾ ਪੇਪਰ ਲੈ ਕੇ ਉਹ ਬੰਦੇ ਜੁਆਇਨ ਨਹੀਂ ਕਰਵਾਏ ਗਏ, ਜਿਹੜੇ ਜੁਆਇਨ ਹੋਏ ਹੋਏ ਨੇ ਉਹਨਾਂ ਨੂੰ ਕੱਢ ਰਹੇ ਨੇ। ਇਹ ਕੰਮ ਦਾ ਨਹੀਂ, ਅਸੀਂ ਤੋੜਿਆ ਡੱਕਾ, ਸਤਾਈ ਚ ਝਾੜੂ ਖਿਲਰੂ ਪੱਕਾ।
ਤੇ ਗੱਲਬਾਤ ਹੋਰ ਵੀ ਕਰ ਲੈਂਦੇ ਹਾਂ। ਲਗਾਤਾਰ ਇੱਥੇ ਜਥੇਬੰਦੀਆਂ ਪਹੁੰਚ ਰਹੀਆਂ ਨੇ, ਢਾਈ ਸੌ ਆਰਟ ਐਂਡ ਕਰਾਫਟ ਜਿਹੜੀ ਟੀਚਰ ਯੂਨੀਅਨ ਉਹ ਵੀ ਇੱਥੇ ਪਹੁੰਚੇ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਪਹੁੰਚਣ ਦਾ ਮੁੱਖ ਕਾਰਨ ਕੀ ਤੁਹਾਡਾ ਅੱਜ ਦਾ?
ਵੀਰ ਜੀ, ਮੁੱਖ ਕਾਰਨ ਤਾਂ ਲੁਧਿਆਣੇ ਪਹੁੰਚਣ ਦਾ ਸਾਹਮਣੇ ਬੋਰਡ ਲੱਗਿਆ ਹੋਇਆ, ਮੇਰਾ ਵਾਅਦਾ ਅਗਲੇ ਡੇਢ ਸਾਲ ਚ ਕਰੂੰਗਾ ਰਿਕਾਰਡ ਤੋੜ ਵਿਕਾਸ। ਮਤਲਬ ਪਹਿਲਾਂ ਤਿੰਨ ਸਾਲ ਕੀ ਹੋ ਗਿਆ ਸੀ ਹੈਨਾ, ਪਹਿਲੇ ਤਿੰਨ ਸਾਲ ਕੀ ਹੋ ਗਿਆ? ਮਤਲਬ ਸਿੱਖਿਆ ਦੇ ਖੇਤਰ ਦੇ ਵਿੱਚ ਕਹਿੰਦੇ ਸੀਗੇ ਇਹ ਅਸੀਂ ਬਹੁਤ ਜ਼ਿਆਦਾ ਭਰਤੀਆਂ ਕਰਾਂਗੇ, ਸਿਹਤ ਦੇ ਖੇਤਰ 'ਚ ਕਹਿੰਦੇ ਸੀਗੇ ਬਹੁਤ ਜ਼ਿਆਦਾ ਭਰਤੀਆਂ ਕਰਾਂਗੇ। ਭਰਤੀਆਂ ਕਰਨੀਆਂ ਤੇ ਕੀ ਸੀ ਇਹਨਾਂ ਨੇ, ਜਿਹੜੀਆਂ ਪਹਿਲਾਂ ਦੀਆਂ ਸੀਗੀਆਂ ਲੰਕਦੀਆਂ ਭਰਤੀਆਂ, ਸਰਕਾਰ ਨੇ ਕੱਢੀਆਂ ਹੋਈਆਂ ਪੋਸਟਾਂ, ਇਹਨਾਂ ਤੋਂ ਉਹ ਤੱਕ ਨਹੀਂ ਪੂਰੀਆਂ ਹੋਈਆਂ। ਉਹਨਾਂ ਦਾ ਪੇਪਰ ਲੈ ਕੇ ਉਹ ਬੰਦੇ ਜੁਆਇਨ ਨਹੀਂ ਕਰਵਾਏ ਗਏ, ਜਿਹੜੇ ਜੁਆਇਨ ਹੋਏ ਹੋਏ ਨੇ ਉਹਨਾਂ ਨੂੰ ਕੱਢ ਰਹੇ ਨੇ ਇਹ ਹਨਾ। ਇਹ ਵਿਕਾਸ ਕਿਹੜੇ ਪਾਸਿਓਂ ਹੋਊਗਾ ਫਿਰ ਹਨਾ? ਸਕੂਲਾਂ ਨੂੰ ਰੰਗ ਕਰਕੇ ਆਪਾਂ ਕਹਿ ਦਈਏ ਸਿੱਖਿਆ ਐਮੀਨੈਂਸ ਬਣ ਗਿਆ ਜੀ, ਐਵੇਂ ਬਣ ਜਾਂਦਾ ਹੁੰਦਾ?
ਫਿਰ ਜਿਹੜੇ ਜਿਹੜੇ ਬੋਰਡਾਂ ਉੱਤੇ ਲਿਖੇ ਆ ਬਾਈ ਕਿ ਪੰਜਾਹ ਹਜ਼ਾਰ ਨੌਕਰੀ ਦਿੱਤੀ ਆ, ਇੰਨੇ ਲੋਕ ਪੱਕੇ ਕਰਤੇ ਆ, ਆਏ ਦਿਨ ਵੀਡੀਓ ਆਉਂਦੀਆਂ ਨੇ, ਮੁੱਖ ਮੰਤਰੀ ਕਦੇ ਪੱਤਰ ਦੇ ਰਿਹਾ, ਕਦੇ ਕੁਝ ਕਰ ਰਿਹਾ, ਉਹ ਸਾਰਾ ਕੁਝ ਕੀ ਚੱਲ ਰਿਹਾ?
ਹੂੰ ਵੀਰ ਜੀ, ਪੱਤਰ ਇਹ ਸਾਰੇ ਡਰਾਮੇ ਨੇ ਇਹਨਾਂ ਦੇ। ਅਸਲ ਦੇ ਵਿੱਚ ਇਹਨਾਂ ਦਾ ਭੇਤ ਹੁਣ ਪੂਰਾ ਖੁੱਲ੍ਹ ਚੁੱਕਿਆ, ਠੀਕ ਹੈ ਨਾ। ਲੁਧਿਆਣੇ ਦੇ ਵਿੱਚ ਦੇਖ ਲਓ ਹੁਣ ਤੁਸੀਂ, ਜੇ ਇਹਨਾਂ ਨੂੰ ਹਜੇ ਵੀ ਕਹਿਣ ਦੀ ਲੋੜ ਪੈ ਗਈ ਵੀ ਅਸੀਂ ਹੁਣ ਵਿਕਾਸ ਕਰਾਂਗੇ। ਇਹਨਾਂ ਦਾ ਮੁੱਖ ਮੁੱਦਾ ਕੀ ਸੀਗਾ ਪਹਿਲਾਂ ਵੀ ਜਦੋਂ ਅਸੀਂ ਸਾਡੀ ਸਰਕਾਰ ਬਣ ਗਈ, ਜੇ ਅਸੀਂ ਕੰਮ ਕਰੇ ਹੋਣਗੇ ਤਾਂ ਸਾਨੂੰ ਵੋਟ ਦੇ ਦਿਓ, ਨਹੀਂ ਨਾ ਦਿਓ, ਹਨਾ। ਹੁਣ ਕਿੱਥੇ ਗਿਆ ਉਹ? ਜੇ ਕਿੱਥੇ ਹੋਣਗੇ ਕੰਮ ਤੁਹਾਨੂੰ ਮਿਲ ਜੂਗੀ, ਹੁਣ ਤਾਂ ਤੁਹਾਨੂੰ ਪ੍ਰਚਾਰ ਕਰਨ ਦੀ ਲੋੜ ਨਹੀਂ। ਜੇ ਇੰਨੇ ਜਿੰਨੇ ਪੈਸਿਆਂ ਦੇ ਇਹਨਾਂ ਨੇ ਫਲੈਕਸ ਲਾਏ ਨੇ ਨਾ, ਉਹਨੇ ਦੇ ਵਿੱਚ ਟੀਚਰ ਭਰਤੀ ਕਰ ਲੈਂਦੇ, ਸਾਰੇ ਖੁਸ਼ ਹੋ ਜਾਂਦੇ। ਇਹ ਹਰ ਗਲੀ, ਹਰ ਮੋੜ, ਹਰ ਮਤਲਬ ਆਪਾਂ ਮਹੱਲੇ ਦੇ ਵਿੱਚ ਜਾ ਕੇ ਦੇਖੀਏ, ਵੀਹ ਵੀਹ ਪੋਸਟਰ ਇਹਨਾਂ ਦੀ ਐਂਟਰੀ ਦੇ ਉੱਤੇ ਹੁੰਦੇ ਨੇ। ਫ੍ਰੀ 'ਚ ਬਣ ਜਾਂਦੇ ਨੇ ਉਹ? ਨਹੀਂ ਬਣਦੇ ਨਾ। ਜਿਹੜੇ ਇਹ ਪਚਵੰਜਾ ਹਜ਼ਾਰ ਦੀ ਗੱਲ ਕਰਦੇ ਨੇ, ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਉਹ ਜਨਤਕ ਕਰ ਦਿਓ ਲਿਸਟ ਫਿਰ ਕਿਹਨੂੰ ਦਿੱਤੀਆਂ ਨੇ, ਪਤਾ ਲੱਗ ਜੂਗਾ ਸਾਰਿਆਂ ਨੂੰ। ਅਸੀਂ ਕੌਣ ਆ ਜਿਹੜੇ ਆ ਧੁੱਪਾਂ ਦੇ ਵਿੱਚ? ਅੱਜ ਤਾਂ ਚਲੋ ਆਪਣੇ ਕੋਲ ਪੁਲ ਦੀ ਛਾਂ ਹੈਗੀ ਹੈ, ਸਾਡੇ ਕੋਲ ਤਾਂ ਛਾਂ ਵੀ ਨਹੀਂ ਹੁੰਦੀ, ਪੀਣ ਨੂੰ ਪਾਣੀ ਵੀ ਨਹੀਂ ਹੁੰਦਾ, ਕੋਠੀਆਂ ਦੇ ਮੂਹਰੇ ਧੱਕੇ ਖਾ ਕੇ ਆ ਜਾਂਦੇ ਹਾਂ, ਡੰਡੇ ਖਾ ਕੇ ਆ ਜਾਂਦੇ ਅਸੀਂ ਇਹਨਾਂ ਦੇ, ਹਨਾ। ਉਹ ਕਿਹਨੂੰ ਦਿੱਤਾ ਵਿਕਾਸ, ਉਹ ਤਾਂ ਪਤਾ ਹੀ ਨਹੀਂ ਲੱਗਿਆ ਹੈ ਕਿਹਨੂੰ ਕਰਿਆ ਉਹ ਨੌਕਰੀਆਂ ਵਾਲਾ ਕੰਮ ਜਾਂ।
ਹੁਣ ਤੁਹਾਡੀਆਂ ਬਾਈ ਜਿਹੜੀਆਂ ਮੁੱਖ ਮੰਗਾਂ ਨੇ, ਮੰਗਾਂ ਕੀ ਨੇ ਤੁਹਾਡੀਆਂ?
ਬਾਈ ਜੀ ਸਾਡਾ ਸਾਂਝਾ ਮੋਰਚਾ, ਉਹਦੇ 'ਚ ਇੱਕ ਤਾਂ ਪਚਵੰਜਾ ਪਰਸੈਂਟ ਦੀ ਸ਼ਰਤ ਹੈਗੀ, ਹਨਾ, ਇੰਗਲਿਸ਼, ਮੈਥ, ਸਾਇੰਸ ਦੇ ਜਿਹੜੇ ਟੀਚਰ ਰੱਖਣੇ ਨੇ, ਲੈਕਚਰਰ ਭਰਤੀ ਕਰਨੀ। ਇੱਕ ਸਾਡਾ ਪੇਪਰ ਰੁੱਲਦਾ ਢਾਈ ਸਾਲ ਤੋਂ, ਹਨਾ, ਆਰਟ ਐਂਡ ਕਰਾਫਟ ਦਾ, ਸਿਰਫ ਪੇਪਰ ਲੈਣਾ ਤੇ ਜੁਆਇਨ ਕਰਵਾਉਣਾ, ਉਹ ਵੀ ਨਹੀਂ ਹੋਇਆ ਇਹਨਾਂ ਤੋਂ। ਕੀ ਕਰੀਏ ਅਸੀਂ, ਧਰਨੇ ਨਾ ਲਾਈਏ?
ਕਿੰਨੇ ਸਾਲ ਹੋ ਗਏ ਤੁਹਾਨੂੰ ਇਦਾਂ ਭਟਕਦਿਆਂ ਨੂੰ?
ਚਾਰ ਸਾਲ ਹੋ ਗਏ ਬਾਈ ਜੀ। ਜਦੋਂ ਆਏ ਸੀਗੇ ਅਸੀਂ ਹੀ ਸੀਗੇ ਅੱਗੇ, ਜਿਵੇਂ ਹੁਣ ਆਹ ਫੜਿਆ ਨਾ ਪੋਸਟਰ, ਉਵੇਂ ਆਮ ਆਦਮੀ ਆਮ ਆਦਮੀ ਪਾਰਟੀ ਦੇ ਝੰਡੇ ਫੜੇ ਹੋਏ ਹੁੰਦੇ ਸੀਗੇ ਅਸੀਂ, ਹਨਾ, ਤੇ ਨਾਰੇ ਲਾਉਂਦੇ ਫਿਰਦੇ ਹੁੰਦੇ ਸੀਗੇ, ਅਸੀਂ ਹੀ ਸੀਗੇ ਉਹ। ਮੁੜ ਕੇ ਹੁਣ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਹੋਇਆ ਕੱਖ ਨਹੀਂ ਇਹਨਾਂ ਤੋਂ, ਅਸੀਂ ਫਿਰ ਆਪਦੇ ਚੱਕ ਲਏ। ਹੁਣ ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਸਾਨੂੰ ਆਏ ਸੀਗਾ ਵੀ ਇਹ ਆਉਣਗੇ, ਪ੍ਰੋਸੈਸ ਤੇਜ਼ ਹੋਊਗਾ, ਅੱਗੇ ਕੰਮ ਲੱਗਾਂਗੇ। ਇਹਨਾਂ ਨੇ ਤਾਂ ਜਮੀ ਠੰਡੇ ਬਸਤੇ 'ਚ ਪਾਤਾ ਕੰਮ, ਕਰੀ ਹੀ ਕੱਖ ਨਹੀਂ, ਜਮੀ ਨਖਿੱਧ ਸਰਕਾਰ ਹੁਣ ਤੱਕ ਦੀ। ਜਿਹੜਾ ਵਿਕਾਸ ਉਹਨਾਂ ਨੇ ਸੱਤਰ ਸਾਲਾਂ 'ਚ ਕਰਿਆ ਸੀਗਾ, ਇਹਨਾਂ ਨੇ ਤਿੰਨ ਸਾਲਾਂ 'ਚ ਮਿੱਟੀ ਪਲੀਤ ਕਰਤੀ ਉਹਦੀ ਵੀ।
ਹੁਣ ਪਛਤਾਵਾ ਹੋ ਰਿਹਾ ਜਿਹੜੇ ਪੋਸਟਰ ਚੱਕੇ ਸੀਗੇ ਉਹਦੇ ਹੱਥਾਂ ਦੇ ਵਿੱਚ?
ਪਛਤਾਵਾ ਬਾਈ ਜੀ ਬਹੁਤ ਜ਼ਿਆਦਾ। ਐਂ ਹੁੰਦਾ ਵੀ ਯਾਰ ਕੈਸੇ ਬੰਦਿਆਂ ਨਾਲ ਲੱਗੇ, ਹਨਾ, ਵੀ ਇਹ ਬੰਦੇ ਸੀਗੇ ਉਹੀ ਬੰਦੇ ਨੇ ਜਿਹੜਾ ਬੰਦਾ ਕਹਿੰਦਾ ਹੁੰਦਾ ਸੀਗਾ ਵੀ ਮੈਨੂੰ ਇੱਕ ਵਾਰੀ ਜਿਤਾ ਦਿਓ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ ਕੁਝ ਵੀ ਕੰਮ ਕਰਨ, ਤੁਹਾਡੇ ਵਿੱਚ ਆ ਕੇ ਕਰਾਂਗੇ। ਇਹ ਵੀਆਈਪੀ ਕਲਚਰ ਫਿਰ ਇਹਨਾਂ ਦਾ ਖਤਮ ਹੋ ਗਿਆ। ਉਹ ਗੱਡੀਆਂ ਕਿੱਥੇ ਗਈਆਂ? ਕਹਿੰਦਾ ਸੀਗਾ ਮੈਂ ਆਪਦਾ ਅਸੀਂ ਮਾਰਕੀਟ ਜਾਇਆ ਕਰੂੰਗਾ ਮੈਂ, ਹਨਾ, ਕਿਸੇ ਸਿਕਿਉਰਿਟੀ ਦੀ ਲੋੜ ਨਹੀਂ ਹੈਗੀ। ਸਭ ਤੋਂ ਵੱਧ ਸਿਕਿਉਰਿਟੀ ਤਾਂ ਇਹਨਾਂ ਨੇ ਲਈ ਹੈ, ਇੰਨੀ ਤਾਂ ਕਿਸੇ ਨੇ ਨਹੀਂ ਲਈ ਸੀਗੀ। ਮੰਨਦੇ ਹੋ ਕਿ ਨਹੀਂ ਇਸ ਗੱਲ ਨੂੰ? ਹਾਂ
ਕਦੇ ਗੱਲਬਾਤ ਤੁਹਾਡੀ ਮੀਟਿੰਗ ਸਰਕਾਰ ਬਣਨ ਤੋਂ ਪਹਿਲਾਂ ਹੋਈਆਂ ਨੇ? ਮੁੱਖ ਮੰਤਰੀ ਜਦੋਂ ਨਹੀਂ ਬਣੇ ਸੀ ਕਿ ਭਗਵੰਤ ਸਿੰਘ ਮਾਨ ਨੂੰ ਮਿਲੇ ਉਦੋਂ ਕਦੇ?
ਵੀਰ ਜੀ, ਮੀਤ ਹੇਰ ਸਾਡੇ ਜਾ ਕੇ ਬਹਿੰਦਾ ਹੁੰਦਾ ਸੀ, ਸੰਗਰੂਰ ਧਰਨਾ ਲੱਗਿਆ ਹੁੰਦਾ ਸੀਗਾ, ਬਾਈ ਜੀ ਤੁਸੀਂ ਵੋਟਾਂ ਪਾਓ, ਜਿਤਾਓ, ਅਸੀਂ ਤੁਹਾਡੇ ਕੰਮ ਸਾਰਿਆਂ ਤੋਂ ਪਹਿਲਾਂ ਕਰਾਂਗੇ। ਹੁਣ ਜਾਈਏ ਮਿਲਦੇ ਤੱਕ ਨਹੀਂ ਹੈਗੇ। ਹਰਜੋਤ ਬੈਂਸ ਦੀ ਕੋਠੀ ਦੇ ਬਾਹਰ ਲਿਖਿਆ ਤੁਹਾਡਾ ਆਪਣਾ ਘਰ ਹੈ, ਮੈਂ ਤੁਹਾਡਾ ਆਪਦਾ ਪੁੱਤ ਭਾਈ ਹਾਂ, ਮੈਨੂੰ ਜਦੋਂ ਮਰਜ਼ੀ ਆ ਕੇ ਮਿਲੋ, ਮੈਨੂੰ ਮਿਲਣ ਵਾਸਤੇ ਕਿਸੇ ਨੂੰ ਲਿਆਉਣ ਦੀ ਲੋੜ ਨਹੀਂ। ਆ ਪਿਛਲਾ ਧਰਨਾ ਆਪਣਾ ਕਦੋਂ ਸੀਗਾ ਬਾਈ ਜੀ ਉੱਥੇ?
ਪਿਛਲੇ ਧਰਨੇ ਜਦੋਂ ਅਸੀਂ ਗਏ ਆ ਤੇ ਉੱਥੇ ਧਮਕਾਇਆ ਗਿਆ ਕਿ ਤੁਹਾਡੇ ਤੇ ਪਰਚੇ ਦਰਜ ਕਰ ਦਿਆਂਗੇ, ਤੁਸੀਂ ਮੰਤਰੀ ਦੀ ਕੋਠੀ ਅੱਗੇ ਆ ਕਿਵੇਂ ਗਏ? ਇਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਹੈ।
ਮਤਲਬ ਘਰ ਦੇ ਬਾਹਰ ਲਿਖਿਆ ਕਿ ਜਦੋਂ ਮਰਜ਼ੀ ਮਿਲੋ, ਪਰ ਮਿਲਣ ਨਹੀਂ ਦਿੱਤਾ।
ਹਾਂ, ਘਰ ਦੇ ਬਾਹਰ ਲਾਇਆ ਹੋਇਆ ਤਖਤਾ ਲਿਖ ਕੇ, ਹਨਾ, ਪਰ ਨਾਲ ਇਹ ਵੀ ਲਾ ਰੱਖਿਆ ਕੁੱਤਿਆਂ ਤੋਂ ਸਾਵਧਾਨ।
ਅੱਛਾ,
ਮਤਲਬ ਜਾਓ ਤੇ ਲਿਖਿਆ ਤਾਂ ਇਹ ਹੁੰਦਾ ਵੀ ਆਓ ਮਿਲੋ, ਸਾਨੂੰ ਕਿਸੇ ਨੂੰ ਲਿਆਉਣ ਦੀ ਲੋੜ ਨਹੀਂ, ਪਰ ਜਾ ਕੇ ਡਾਂਡਾ ਡਾਂਗਾ ਆ ਕੇ ਮੁੜ ਕੇ ਆਉਂਦੇ ਬਾਈ ਜੀ ਉੱਥੇ ਹਮੇਸ਼ਾ।
ਮਿਲਦੇ ਤੱਕ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਦਾ ਅੱਜ ਧਰਨਾ ਹੈਗਾ, ਉਦਣੇ ਕੋਠੀ ਤੋਂ ਬਾਹਰ ਹੋ ਜਾਂਦੇ ਨੇ ਇਹ। ਕਿਤੇ ਵੀ ਲਾ ਲਓ, ਸੰਗਰੂਰ ਲਾ ਲਓ, ਸੰਗਰੂਰ ਧਰਨਾ ਲੱਗਦਾ, ਸਾਨੂੰ ਕੋਠੀ ਦੇ ਗੇਟ ਤੱਕ ਨਹੀਂ ਪਹੁੰਚਣ ਦਿੱਤਾ ਜਾਂਦਾ। ਇਹ ਬੰਦੇ ਕਹਿੰਦੇ ਹੁੰਦੇ ਸਾਨੂੰ ਜਦੋਂ ਮਰਜ਼ੀ ਆ ਕੇ ਮਿਲੋ, ਤੁਹਾਡੀ ਆਪਦੀ ਸਰਕਾਰ ਹੈ। ਆਪ ਦੇਖ ਲਓ, ਨਾਮ ਰੱਖਿਆ ਆਪ ਦੀ ਸਰਕਾਰ, ਆਪਦੀ ਤਾਂ ਹੈਗੀ ਹੀ ਨੇ, ਤਾਂ ਬਹੁਤ ਖਾਸ ਬੰਦੇ ਨੇ ਜੀ। ਹੁਣ
ਜਦੋਂ ਪੜ੍ਹ ਲਿਖ ਰਹੇ ਸੀਗੇ, ਨੌਕਰੀ ਪਤਾ ਸੀ ਕਿ ਲੱਗਿਆ, ਕਦੇ ਸੋਚਿਆ ਸੀਗਾ ਕਿ ਆਹ ਕੁਝ ਵੀ ਕਰਨਾ ਪਊਗਾ ਨੌਕਰੀ ਲੈਣ ਦੇ ਲਈ?
ਕਦੇ ਵੀ ਨਹੀਂ ਸੋਚਿਆ ਜੀ ਸਾਨੂੰ ਆਹ ਵਾਲੇ ਦਿਨ ਵੀ ਦੇਖਣੇ ਪੈਣਗੇ ਜੀ, ਪਰ ਇਹ ਸਰਕਾਰਾਂ ਕਰਕੇ ਸਾਨੂੰ ਆਹ ਵਾਲੇ ਦਿਨ ਵੀ ਦੇਖਣੇ ਪੈ ਰਹੇ ਹੈਗੇ ਨੇ। ਜੇ ਇਹ ਸਰਕਾਰਾਂ ਹੀ ਸਹੀ ਤਰੀਕੇ ਨਾਲ ਕੰਮ ਕਰਦੀਆਂ ਤਾਂ ਸਾਨੂੰ ਆਹ ਦਿਨ ਨਾ ਤੋਂ ਦੇਖਣੇ ਪੈਂਦੇ, ਨਾ ਸੜਕਾਂ 'ਤੇ ਰੁਲਣਾ ਪੈਂਦਾ।
ਹੁਣ ਮਤਲਬ ਧਰਨੇ ਤੇ ਰਹਿੰਦੇ ਹੋ ਜਦੋਂ ਜੀ ਕਰਦਾ, ਜਦੋਂ ਹੁੰਦਾ ਕਿ ਕਿਤੇ ਮੰਤਰੀ ਆ ਰਿਹਾ, ਕੋਈ ਲੀਡਰ ਆ ਰਿਹਾ ਤਾਂ ਧਰਨਾ ਲਾ ਲਓ ਜਾ ਕੇ, ਤੁਹਾਨੂੰ ਇਹੀ ਹੁੰਦਾ ਮਨ ਦੇ ਵਿੱਚ?
ਉਹ ਇਹ ਬਸ ਧਰਨਿਆਂ 'ਤੇ ਆਉਂਦੇ ਰਿਹਾ ਜੇ ਸਾਨੂੰ ਤਾਂ ਸਮਾਨ ਜੀ ਇੱਕ ਰੱਖਦੇ। ਸਾਡਾ ਜੇ ਪੇਪਰ ਰਹਿੰਦਾ, ਆਰਟ ਐਂਡ ਕਰਾਫਟ the paper ਹੈ, ਤਿੰਨ ਸਾਲਾਂ ਤੋਂ ਪਿਆ ਹੈ, ਉਹ ਪੇਪਰ ਇੱਕ ਲੈ ਲੈਣ, ਹੋਰ ਕੁਛ ਵੀ ਨਹੀਂ ਹੈਗਾ।
ਬਾਈ, ਇਸ ਤੋਂ ਬਾਅਦ ਆਹ ਇਲੈਕਸ਼ਨ ਤੋਂ ਬਾਅਦ ਸਤਾਈ ਦੇ ਵਿੱਚ ਦੂਜੇ ਇਲੈਕਸ਼ਨ ਵੀ ਆਉਣੇ ਆ, ਸਰਕਾਰ ਬਦਲਣੀ ਹੈ, ਕਿਹਦੀ ਬਣੇ, ਉਦੋਂ ਕੀ ਮਤਲਬ ਜਦੋਂ ਇਹ ਪਿੰਡਾਂ ਵਿੱਚ ਆਉਣਗੇ, ਵੋਟਾਂ ਮੰਗਣ ਆਉਣਗੇ ਤੁਹਾਡੇ ਕੋਲੇ, ਉਦੋਂ ਕੀ ਜਵਾਬ ਸਵਾਲ ਤੁਹਾਡੇ ਹੋਣਗੇ ਨਾ?
ਬਾਈ ਜੀ ਉਹ ਹਲੇ ਕੰਮ ਚਲੋ ਦੂਰ ਹੈ, ਇਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਸਾਡੇ ਨਾਲ ਹੋਣਾ ਕੀ ਹੈ, ਉਸ ਗੱਲ ਤੋਂ ਇਹ ਭਲੀ ਭਾਂਤੀ ਜਾਣੂ ਨੇਗੇ, ਹਨਾ। ਆ ਹੁਣ ਪਿੱਛੇ ਐਮਸੀ ਦੀਆਂ ਇਲੈਕਸ਼ਨਾਂ ਆਈਆਂ ਸੀਗੀਆਂ, ਮਹੱਲਿਆਂ 'ਚ ਨਹੀਂ ਵੜਨ ਦਿੱਤੇ ਹੈਗੇ, ਹਨਾ। ਜਿੱਤ ਬੇਸ਼ੱਕ ਗਏ, ਪਤਾ ਨਹੀਂ ਕਿਹੜੇ ਤਰੀਕੇ ਨਾਲ ਕਿਵੇਂ ਜਿੱਤੇ ਨੇ ਇਹ, ਪਰ ਹੁਣ ਸਤਾਈ ਦੇ ਵਿੱਚ ਇਹਨਾਂ ਨੂੰ ਪਹਿਲਾਂ ਹੀ ਪਤਾ, ਇੰਟਿਊਸ਼ਨ ਹੈਗੀ ਹੈ ਇਹਨਾਂ ਨੂੰ ਵੀ ਹੁਣ ਸਾਡਾ ਕੰਮ ਹੋਣਾ ਨਹੀਂ, ਜਿੰਨਾ ਖਾਧਾ ਜਾਂਦਾ ਖਾ ਲਓ, ਹਨਾ, ਜਿੰਨਾ ਖਾਧਾ ਜਾਂਦਾ ਖਾ ਲਓ। ਸਤਾਈ ਦੇ ਵਿੱਚ ਤਾਂ ਇਹਨਾਂ ਦੀ ਪੂਰੀ ਫੱਟੀ ਪੋਚੀ ਜਾਊਗੀ।
ਮਤਲਬ ਇਕੱਠਾ ਕਰ ਰਹੇ ਹੁਣ ਸਾਰਾ
ਸ਼ਹਿਰੀਆਂ ਨੂੰ ਵੀ ਪਤਾ ਇਹ। ਹਾਂ, ਪਿੰਡਾਂ 'ਚ ਬਾਈ ਤੁਸੀਂ ਜਾਂਦੇ ਹੋ, ਤੁਹਾਨੂੰ ਸਾਡੇ ਨਾਲੋਂ ਵੱਧ ਪਤਾ ਹੈਗਾ, ਤੁਸੀਂ ਜਾਂਦੇ ਹੋ, ਤੁਹਾਨੂੰ ਸਹੀ ਹਾਲਾਤ ਤੁਹਾਨੂੰ ਪਤਾ ਨੇ ਇਹ। ਅਸੀਂ ਤਾਂ ਚਲੋ ਬੋਲ ਦਾਂਗੇ, ਆਪਦੇ ਕੰਮ ਖਾਤਰ ਵੀ ਬੋਲ ਦਾਂਗੇ, ਪਰ ਜਲੂਸ ਨਿਕਲਿਆ ਪਿਆ ਜਮਾ ਜਮਾ ਜਲੂਸ ਨਿਕਲਿਆ ਪਿਆ। ਜਿਹੜੇ ਕੰਮ ਕਹਿੰਦੇ ਨੇ ਸਿਰਫ ਫਲੈਕਸਾਂ ਤੱਕ ਸੀਮਤ ਨੇ, ਉਦੋਂ ਅੱਗੇ ਗਏ ਹੀ ਨਹੀਂ ਹੈਗੇ ਇਹ। ਬਸ ਬੋਲਣੇ ਇਹਨਾਂ ਨੂੰ ਚੁਟਕਲੇ ਜਿੰਨੇ ਮਰਜ਼ੀ ਯਾਰ। ਪਹਿਲਾਂ ਇੰਨੇ ਚਾਅ ਨਾਲ ਸੁਣਦੇ ਭਗਵੰਤ ਮਾਨ ਹੈਗਾ, ਚੰਨੀ ਤੇ ਤਵਾ ਲਾਤਾ, ਇਹ ਤੇ ਲਾਤਾ ਤਵਾ, ਉਹ ਹੁਣ ਤਾਂ ਸ਼ਕਲ ਦੇਖ ਕੇ ਗੁੱਸਾ ਚੜਨ ਲੱਗ ਗਿਆ ਬਾਈ ਜੀ।
ਇਹ ਹਾਲਾਤ ਹੋ ਗਏ।
ਹਾਂ, ਹਰੇਕ ਹਰੇਕ ਮਤਲਬ
ਮਤਲਬ ਹਾਲੇ ਹੁਣ ਤਾਂ ਮੁੱਖ ਮੰਤਰੀ ਖੁਦ ਹੁਣ ਵੀ ਉਹਨਾਂ ਤੋਂ ਚੁਟਕਲੇ ਸੁਣਾ ਰਹੇ ਆ,
ਬਈ ਚੱਲਦੀ ਚੁਟਕਲੇ ਨੇ, ਹੋਰ ਆਉਂਦਾ ਹੀ ਕੀ ਆ ਉਹਨੂੰ। ਤੁਸੀਂ ਤੁਹਾਨੂੰ ਲੱਗਦਾ ਕੁਝ ਕਰਿਆ ਤਿੰਨ ਸਾਲ ਦੇ ਵਿੱਚ? ਚਲੋ ਠੀਕ ਹੈ, ਆਪਾਂ ਕਹਿੰਦੇ ਵੀ ਅਸੀਂ ਝੂਠ ਬੋਲਦੇ ਹਾਂ। ਤੁਸੀਂ ਜਿੱਥੇ ਜਾਂਦੇ ਹੋ, ਜਿੱਥੇ ਤੁਸੀਂ ਰਹਿੰਦੇ ਹੋ, ਤੁਹਾਡਾ ਘਰ ਮੁਹੱਲਾ, ਤੁਹਾਨੂੰ ਲੱਗਦਾ ਕਿਸੇ ਸਾਲੇ ਸੀਵਰੇਜ ਦਾ ਵੀ ਢੱਕਣ ਰੱਖਿਆ ਗਿਆ? ਨਹੀਂ ਨਾ, ਕੱਖ ਨਹੀਂ, ਕੁਝ ਵੀ ਨਹੀਂ ਹੋਇਆ ਹੈਗਾ। ਐਮ ਜਦੋਂ ਆਪ ਸਰਕਾਰ ਬਣੀ ਸੀਗੀ, ਇਹਨਾਂ ਨੇ ਗਰੁੱਪ ਜੇ ਬਣਾ ਲਏ ਵੀ ਚਲੋ ਵੀ ਹੁਣ ਤੁਹਾਡੇ ਕੰਮ ਆਏ ਛੇਤੀ ਹੋਇਆ ਕਰਨਗੇ। ਮੈਂ ਕਿਹਾ ਚਲੋ ਵੀ ਗਰੁੱਪ ਬਣ ਗਏ, ਹੁਣ ਜਿਹੜਾ ਕੰਮ ਹੋਇਆ ਫੋਟੋ ਵਿੱਚ ਨਹੀਂ ਲਾਈਟ ਦੀ ਟੁੱਟੀ ਪਈ ਆ, ਚੱਲ ਹੋ ਜਾਊਗਾ, ਹਨਾ। ਸੀਵਰੇਜ ਦੀ ਢੱਕਣ ਨਹੀਂ ਹੈਗਾ, ਫੋਟੋ ਪਾ ਦਿਓ ਜੀ, ਹੋ ਜਾਊਗਾ। ਕੱਖ ਨਹੀਂ ਹੋਇਆ ਇਹਨਾਂ ਤੋਂ, ਕੱਖ ਵੀ ਨਹੀਂ ਹੋਇਆ ਵੀਰੇ। ਸੀਵਰੇਜ ਦੇ ਢੱਕਣ ਆਪ ਸੈੱਟ ਕਰ ਕਰਕੇ ਲਾਏ ਨੇ ਅਸੀਂ।
ਮਤਲਬ ਸੀਵਰੇਜ ਢੱਕਣ ਨਹੀਂ ਲੱਗ ਰਹੇ, ਹੋਰ ਤੇ ਹੋਣਾ ਕੀ ਆ?
ਕੀ ਹੋਣਾ ਵੀਰੇ, ਕੁਝ ਨਹੀਂ ਹੋਣਾ ਹੈਗਾ। ਹੁਣ ਤਾਂ ਸਾਨੂੰ ਆਪਦੇ ਆਪ ਤੇ ਨਾਲੇ ਤਾਂ ਗੁੱਸਾ ਆਉਂਦਾ ਹੈਗਾ, ਨਾਲੇ ਤਰਸ ਆਉਂਦਾ ਹੈਗਾ, ਹਨਾ। ਗੁੱਸਾ ਇਸ ਗੱਲੋਂ ਆਉਂਦਾ ਵੀ ਵੋਟਾਂ ਪਾਤੀਆਂ ਇਹਨਾਂ ਨੂੰ, ਵੀ ਕਿਵੇਂ ਚੌੜੇ ਹੋ ਹੋ ਕੇ ਪਾਈਆਂ, ਹਨਾ, ਵੀ ਮੂਹਰੇ ਭੱਜੇ ਫਿਰਦੇ ਸੀਗੇ। ਤਰਸ ਇਸ ਕਰਕੇ ਆਉਂਦਾ ਯਾਰ ਵੀ ਹਲੇ ਵੀ ਧੱਕੇ ਖਾ ਰਹੇ ਆਂਗੇ।
ਪਿਛਲੇ ਸਾਢੇ ਤਿੰਨ ਸਾਲਾਂ ਚੋਂ ਜੀ ਇਹਨਾਂ ਤੋਂ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਬਸ ਇੱਕ ਇਹਨਾਂ ਨੇ ਇੱਕੋ ਹੀ ਕੰਮ ਕੀਤਾਗਾ, ਵੋਟਾਂ ਨੂੰ ਲੇਟ ਕੀਤਾਗਾ ਔਰ ਵੋਟਾਂ ਨੂੰ ਡਿਲੇ ਕਰ ਕਰਕੇ ਕਰ ਕਰਕੇ ਆ ਸਾਢੇ ਤਿੰਨ ਸਾਲ ਹੋ ਗਏ। ਅਸੀਂ ਸਿਰਫ ਤੇ ਸਿਰਫ ਵੋਟਾਂ ਹੀ ਦੇਖਦੇ ਆ ਰਹੇ ਹਾਂਗੇ। ਅੱਜ ਵੋਟ ਐਸ ਦੀ ਪੈ ਗਈ, ਕੱਲ੍ਹ ਨੂੰ ਉਸ ਦੀਆਂ ਚੋਣਾਂ, ਪਰਸੋਂ ਉਸ ਦੀਆਂ ਚੋਣਾਂ ਨੇ। ਕੋਈ ਨਵੀਂ ਭਰਤੀ ਨਹੀਂ ਕੀਤੀ ਹੈਗੀ, ਪੁਰਾਣੀਆਂ ਭਰਤੀਆਂ ਨੂੰ ਖਿੱਚ ਰਹੇ ਨੇ। ਜਿਹੜੀਆਂ ਕੋਰਟ ਰਾਹੀਂ ਹੋ ਗਈਆਂ ਹੋ ਗਈਆਂ ਭਰਤੀਆਂ, ਜਿਹੜੀਆਂ ਹਜੇ ਵਿੱਚ ਵਿਚਾਲੇ ਨੇ ਉਹ ਇਹ ਭਰਤੀਆਂ ਨਹੀਂ ਪੂਰੀਆਂ ਕਰਨੀਆਂ ਚਾਹੁੰਦੇ, ਕਿਉਂਕਿ ਇਹਨਾਂ ਦਾ ਇੰਟਰਸਟ ਹੀ ਨਹੀਂ ਹੈਗਾ ਇਹਨਾਂ ਨੌਜਵਾਨਾਂ 'ਚ। ਸਾਰੇ ਦਾ ਸਾਰਾ ਤਾਮਝਾਮ, ਸਾਰੇ ਹੁਕਮ ਦਿੱਲੀ ਤੋਂ ਚੱਲਦੇ ਨੇ ਔਰ ਦਿੱਲੀ ਵਾਲਿਆਂ ਨੂੰ ਆਹ ਧਰਨੇ ਤੇ ਬੈਠੇ ਆ ਜਿਹੜੇ ਉਹ ਨਹੀਂ ਦਿੰਦੇ ਹੈਗੇ। ਦਿੱਲੀ ਵਾਲਿਆਂ ਨੂੰ ਤਾਂ ਐਂ ਦਿੰਦਾ ਵੀ ਪੰਜਾਬ ਦੇ ਵਿੱਚ ਕਿਹੜੀ ਚੇਅਰਮੈਨ ਦੀ ਸੀਟ ਖਾਲੀ ਪਈ ਹੈ, ਕਿਹੜੀ ਸੀਟ ਕਿੱਥੇ ਖਾਲੀ ਪਈ ਹੈ ਤੇ ਉਹ ਤੇ ਕਿਵੇਂ ਜਿਹੜਾ ਉਹ ਕਬਜ਼ਾ ਕੀਤਾ ਜਾਵੇ ਤੇ ਕਿਵੇਂ ਪੰਜਾਬ ਨੂੰ ਲੁੱਟਿਆ ਜਾਵੇ। ਪਿਛਲੇ ਸਾਢੇ ਤਿੰਨ ਸਾਲਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਲੁੱਟਣ ਤੋਂ ਇਲਾਵਾ ਹੋਰ ਕੋਈ ਵੀ ਕੰਮ ਜਿਹੜਾ ਆਮ ਆਦਮੀ ਪਾਰਟੀ ਨੇ ਉਹ ਨਹੀਂ ਕੀਤਾ ਹੈਗਾ। ਜਿਹੜੇ ਕਹਿੰਦੇ ਸੀ ਅਸੀਂ ਸਿੱਖਿਆ ਕ੍ਰਾਂਤੀ, ਬੜੇ ਵੱਡੇ ਵੱਡੇ ਦਾਅਵੇ ਨੇ, ਸਿੱਖਿਆ ਕ੍ਰਾਂਤੀ ਲਿਆ ਦਿਆਂਗੇ ਜਾਂ ਹੈਲਥ ਦੇ ਵਿੱਚ ਕ੍ਰਾਂਤੀ ਲਿਆ ਦਿਆਂਗੇ, ਤੇ ਮੁਹੱਲਾ ਕਲੀਨਿਕਾਂ ਤੋਂ ਕਿਵੇਂ ਹੁਣ ਭਗਵੰਤ ਮਾਨ ਦੀਆਂ ਫੋਟੋਆਂ ਲੈ ਗਈਆਂ, ਕਿਵੇਂ ਉੱਥੇ ਨਰਿੰਦਰ ਮੋਦੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇੱਕ ਮੈਂ ਆਪਦੇ ਨਜ਼ਦੀਕ ਹੀ ਪੈਂਦੇ ਆਯੁਸ਼ਮਾਨ ਕੇਂਦਰ ਦੀ ਗੱਲ ਕਰਦਾ, ਜਿੱਥੇ ਕਲੀਨਿਕ ਦੇ ਉੱਤੇ ਤਾਂ ਨਰਿੰਦਰ ਮੋਦੀ ਦੀ ਫੋਟੋ ਹੈ, ਜੇਕਰ ਆਪਾਂ ਚਾਰ ਪੰਜ ਸੌ ਮੀਟਰ ਮੇਨ ਤੇ ਜਾਈਏ ਉੱਥੇ ਭਗਵੰਤ ਮਾਨ ਐਂ ਕਰੀ ਖੜਾਗਾ ਤੇ ਐਂ ਦਾ ਨਿਸ਼ਾਨ ਬਣਾਇਆ ਹੋਇਆ ਵੀ ਆਮ ਆਦਮੀ ਮੁਹੱਲਾ ਕਲੀਨਿਕ ਇੱਧਰ ਹੈ। ਤੇ ਉਸ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਭਗਵੰਤ ਮਾਨ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ, ਕਹਿੰਦੇ ਉਹ ਮੋਦੀ ਦਾ ਹੈਗਾ। ਤਾਂ ਇਹਨਾਂ ਦੀ ਇੱਥੋਂ ਹੈਲਥ ਦਾ ਤਾਂ ਇਹਨਾਂ ਦੀ ਇੱਥੋਂ ਪੋਲ ਨਿਕਲਦੀ ਹੈ। ਤੇ ਦੂਸਰਾ ਇਹਨਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰੀ ਸੀਗੀ, ਥਾਂ ਥਾਂ ਤੇ ਇਹਨਾਂ ਦੇ ਜੂਤ ਫੇਰੇ ਨੇ। ਜਦੋਂ ਦੀ ਸਰਕਾਰ ਬਣੀ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਅਧੂਰੇ ਕੰਮ ਸੀਗੇ ਜਾਂ ਹੋ ਗਏ ਸੀਗੇ, ਉਹਦੇ ਸਿਰਫ ਤੇ ਸਿਰਫ ਇਹਨਾਂ ਨੇ ਕੀ ਹੈ, ਨੀਂਹ ਪੱਥਰ ਲਾਏ ਨੇ।
ਬਾਈ ਜੀ ਨੀਂਹ ਪੱਥਰ ਵੀ ਲਾਏ ਨੇ। ਆਪਾਂ ਗੱਲ ਕਰੀਏ ਇਹਨਾਂ ਦੇ ਕੰਮਾਂ ਦੀ ਵੀ ਕੰਮ ਕੀਤੇ ਵੀ ਨੇ ਕਿ ਨਹੀਂ ਕੀਤੇ। ਇਹਨਾਂ ਨੇ ਬਸ ਕ੍ਰੈਡਿਟ ਲਿਆ ਕੰਮਾਂ ਦਾ, ਕਰੇ ਹੋਏ ਕੰਮਾਂ ਦਾ ਕ੍ਰੈਡਿਟ ਆਪ ਲੈ ਲਿਆ। ਪਟਿਆਲੇ ਵਾਲਾ ਬੱਸ ਸਟੈਂਡ ਤੁਹਾਨੂੰ ਪਤਾ ਜਿਹੜਾ ਨਵਾਂ ਬਣਿਆ, ਕਿਹਨੇ ਬਣਵਾਇਆ? ਇਹਨੇ ਬਣਵਾਇਆ ਉਹ ਹੈ। ਉਦਘਾਟਨ ਕਿਹਨੇ ਕਰਿਆ? ਭਗਵੰਤ ਮਾਨ ਨੇ ਬਣਾਇਆ, ਉਹਨੇ ਹੈ ਨਹੀਂ ਬਣਾ। ਸਾਰਾ ਕੁਝ ਐਵੇਂ ਹੀ ਚੱਲ ਰਿਹਾ, ਲੀਪਾ ਪੋਚੀ ਚੱਲ ਰਹੀ ਹੈ, ਓਵਰਲੈਪਿੰਗ ਹੋ ਰਹੀ ਹੈ ਸਾਰੇ ਕੰਮਾਂ ਦੇ ਉੱਤੇ, ਹਨਾ। ਕੀਤਾ ਕਿਸੇ ਨੇ, ਨਾਮ ਕਿਸੇ ਦਾ, ਕੀਤਾ ਕਿਸੇ ਨੇ, ਨਾਮ ਕਿਸੇ ਦਾ, ਕੱਖ ਨਹੀਂ ਕਰਿਆ ਹੈਗਾ ਹਜੇ ਤੱਕ। ਤੁਹਾਨੂੰ ਲੱਗਦਾ ਕਿਸੇ ਨੂੰ ਕੋਈ ਕੰਮ ਕਰਿਆ ਬਈ, ਕੋਈ ਵਧੀਆ ਕੰਮ ਕਿਸੇ ਤਰੀਕੇ ਦਾ ਵੀ ਲੱਗਦਾ ਹੋਵੇ ਕਰਿਆ ਹੈਗਾ? ਕੱਖ ਨਹੀਂ ਕਰਿਆ ਹੈਗਾ ਵੀਰੇ। ਸਿੱਖਿਆ ਭਰਤੀ, ਸਿਹਤ ਦੇ ਵਿੱਚ ਭਰਤੀ ਕਹਿੰਦੇ ਸੀਗੇ ਦੇਵਾਂਗੇ, ਸਾਡਾ ਮੁੱਦਾ ਹੀ ਇਹ ਹੈ ਵੀ ਸਿੱਖਿਆ ਤੇ ਸਿਹਤ ਨੂੰ ਸੁਧਾਰਾਂਗੇ, ਸੁਧਾਰਤਾ। ਫਿਰ ਕਿਸੇ ਹਸਪਤਾਲ 'ਚ ਜਾ ਕੇ ਦੇਖ ਲਈਏ, ਨੇੜੇ ਲੁਧਿਆਣੇ ਦੀ ਜਾ ਕੇ ਦੇਖ ਲਈਏ ਆਪਾਂ, ਸੁਧਾਰਤਾ? ਕੱਖ ਨਹੀਂ ਹੋਇਆ ਹੈਗਾ।
ਦੇਖੋ ਹੁਣ ਜਿਹੜੇ ਇਹ ਸਿੱਖਿਆ ਕ੍ਰਾਂਤੀ ਦੇ ਉਦਘਾਟਨ ਕਰ ਰਹੇ ਸੀਗੇ, ਐਸ ਚੋਣ ਨੂੰ ਜਿੱਤਣ ਵਾਸਤੇ ਕਰ ਰਹੇ ਸੀਗੇ। ਹੁਣ ਚੋਣਾਂ ਤੋਂ ਬਾਅਦ ਦੇਖ ਲਿਓ ਕਿੰਨੇ ਕੁ ਉਦਘਾਟਨ ਕਰਨਗੇ ਤੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਕ੍ਰਾਂਤੀ ਕਿੱਧਰ ਜਾਊਗੀ, ਤੁਸੀਂ ਇਹ ਦੇਖ ਲਿਓ। ਮਤਲਬ ਕਿ ਨੀਂਹ ਪੱਥਰ ਦਾ ਮਤਲਬ ਹੁੰਦਾ ਕਿਸੇ ਚੀਜ਼ ਦੀ ਨਿਉਂ ਰੱਖਣੀ, ਸ਼ੁਰੂਆਤ ਕਰਨੀ। ਤੁਸੀਂ ਇੱਕ ਕੰਧ ਨੂੰ ਢਾਹ ਕੇ ਉਹਨੂੰ ਦੁਬਾਰੇ ਕਰਕੇ ਤੇ ਉੱਤੇ ਰੋਗਨ ਕਰਕੇ ਤੇ ਉੱਤੇ ਉਹਦੇ ਤੁਸੀਂ ਜਿਹੜਾ ਗਾ ਉਹ ਨੀਂਹ ਪੱਥਰ ਲਾਓਗੇ। ਇਹਦਾ ਕਹਿੰਦੇ ਸੀਗੇ ਨੀਂਹ ਪੱਥਰ ਤਾਂ ਮੁਰਦਿਆਂ ਦੇ ਲੱਗਦੇ ਹੁੰਦੇ ਨੇ। ਨੀਂਹ ਪੱਥਰ ਤਾਂ ਉਹਦੇ ਲੱਗਣਾ ਚਾਹੀਦਾ ਰਾਜ ਮਿਸਤਰੀ ਦਾ, ਜਿਹੜਾ ਮਤਲਬ ਉਸ ਨੀਂਹ ਪੱਥਰ ਨੂੰ ਬਣਾਉਂਦਾਗਾ। ਫਿਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ, ਹਰਜੋਤ ਬੈਂਸ ਜਾਂ ਉਹਦੇ 'ਚ ਇੱਕ ਹੋਰ ਲੋਕਲ ਐਮ ਐਲ ਏ, ਉਹਨਾਂ 'ਚੋਂ ਰਾਜ ਮਿਸਤਰੀ ਕਿਹੜਾ ਗਾ? ਤੇ ਇਹਦਾ ਕਹਿੰਦੇ ਸੀਗੇ ਕਿ ਅਸੀਂ ਉਸ ਦਿਨ ਨੂੰ ਦੇਖਣ ਲਈ ਜਿ- ਜਿਉਂਦੇ ਹਾਂ, ਇਹਦੇ ਮਨਪ੍ਰੀਤ ਬਾਦਲ ਵੀ ਜਦੋਂ ਪੰਜਾਬ ਦਾ ਮੁੱਖ ਮੰਤਰੀ ਲਾਈਨ 'ਚ ਖੜ੍ਹ ਕੇ ਸਿਲੰਡਰ ਭਰਾਇਆ ਕਰੂਗਾ ਔਰ ਸਬਜ਼ੀ ਖਰੀਦਣ ਜਾਇਆ ਕਰੂਗਾ ਔਰ ਕਿਸੇ ਨੂੰ ਉਹਦੇ ਨਾਲ ਖੜ੍ਹ ਕੇ ਫੋਟੋ ਖਿਚਾਉਣ ਦੀ ਲੋੜ ਨਹੀਂ ਪੈਣੀ। ਅਸੀਂ ਭਾਲਦੇ ਫਿਰਦੇ ਹਾਂ ਕਿਸੇ ਸਬਜ਼ੀ ਮੰਡੀ 'ਚ ਜਾਂ ਕਿਸੇ ਸਿਲੰਡਰ ਭਰਾਉਂਦੇ ਭਰਾਉਂਦਾ ਸਾਨੂੰ ਭਗਵੰਤ ਮਾਨ ਮਿਲ ਜੇ ਤੇ ਅਸੀਂ ਉਹਨੂੰ ਹੱਥ 'ਚ ਫੜਾ ਕੇ ਪੁੱਛੀਏ ਮੰਗ ਪੱਤਰ ਵੀ ਆਹ ਸਾਡੀ ਯਾਰ ਭਰਤੀ ਤਾਂ ਕਰਦੇ ਪੂਰੀ, ਜੇ ਤੂੰ ਪਚਵੰਜਾ ਹਜ਼ਾਰ ਕੀਤੀਆਂ ਨੇ। ਜੇ ਪਚਵੰਜਾ ਹਜ਼ਾਰ ਦਾ ਐਡਾ ਵੱਡਾ ਨੰਬਰ ਤਾਂ ਸਿਰਫ ਢਾਈ ਸੌ ਭਰਤੀ ਕਰਨੀ ਕੀ ਔਖੀ ਹੈ ਇਹਦੇ ਵਾਸਤੇ? ਤੇ ਜੇ ਇਹ ਨਹੀਂ ਕਰ ਕੀਤੀ ਪੂਰੀ, ਇਹਨਾਂ ਨੇ ਕੱਖ ਵੀ ਨਹੀਂ ਕੀਤਾ ਹੈਗਾ। ਸਾਰੀਆਂ ਪੁਰਾਣੀਆਂ ਤੇ ਆਪਦਾ ਨਾਂ ਛਾਪਦੇ ਨੇ। ਐਂ ਕਰਨ ਇੱਕ ਇਹ ਕੋਈ ਰਿਕਾਰਡ ਜਾਰੀ ਕਰ ਦੇਣ, ਲਿਸਟ ਜਾਰੀ ਕਰ ਦੇਣ ਵੀ ਕਿਹੜੀ ਭਰਤੀ ਦਾ ਇਸ਼ਤਿਹਾਰ ਕਿਹੜੀ ਸਰਕਾਰ ਨੇ ਦਿੱਤਾ ਸੀ, ਕਿਹੜੀ ਡੇਟ 'ਚ ਆਇਆ ਸੀਗਾ, ਕਦੋਂ ਪੇਪਰ ਹੋਇਆ ਸੀ ਔਰ ਕਦੋਂ ਜੁਆਇਨਿੰਗ ਹੋਈ ਹੈ। ਪਤਾ ਲੱਗੂਗਾ ਕਿ ਇਹ ਬਿਲਕੁਲ ਨਹੀਂ ਆ, ਖਾਲੀ ਹੈ ਇਹਨਾਂ ਦਾ, ਇਹਨਾਂ ਨੇ ਡੱਕਾ ਹੀ ਨਹੀਂ ਤੋੜਿਆ ਹੈਗਾ, ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈਗੀ ਇਹ।
ਬਹੁਤ ਬਹੁਤ ਧੰਨਵਾਦ ਬਾਈ ਜੀ ਗੱਲਬਾਤ ਕਰਨ।
Thank you ਵੀਰੇ, thank you ਜੀ। ਕੰਮ ਦਾ ਨਹੀਂ ਅਸੀਂ ਤੋੜਿਆ ਡੱਕਾ, ਸਤਾਈ ਚ ਝਾੜੂ ਖਿਲਰੂ ਪੱਕਾ।
ਇਹ ਨਾਰਾ ਤੁਸੀਂ ਬਣਾਇਆ ਨਾ?
ਇਹ ਹੁਣੇ ਬਣ ਗਿਆ।
ਧੰਨਵਾਦ।